ਚੜਦੀ ਕਲਾ ਪੰਜਾਬ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ ਅਕਸਰ ਦੇਖਿਆ ਜਾਂਦਾ ਹੈ ਕਿ ਕੁਝ ਸ਼ਰਾਰਤੀ ਕਿਸਮ ਦੇ ਨੌਜਵਾਨ ਬੁਲੇਟ ਮੋਟਰਸਾਈਕਲ ਦੇ ਸਲੈਂਸਰ ਦੀ ਜਾਲੀ ਕਟਵਾ ਦਿੰਦੇ ਹਨ ਅਤੇ ਬੁਲੇਟ ਮੋਟਰਸਾਈਕਲ ਪਟਾਕੇ ਮਾਰਨ ਲੱਗ ਪੈਂਦਾ ਹੈ ਇੱਕਦਮ ਪਟਾਕੇ ਦੀ ਆਵਾਜ਼ ਆਉਣ ਨਾਲ ਸੜਕ ਤੇ ਆਉਂਦੇ ਜਾਂਦੇ ਲੋਕ ਡਰ ਜਾਂਦੇ ਹਨ ਜਿਸ ਕਾਰਨ ਪੁਲਿਸ ਵੱਲੋਂ ਲਗਾਤਾਰ ਅਜਿਹੇ ਬੁਲੇਟ ਮੋਟਰਸਾਈਕਲਾਂ ਤੇ ਚਲਾਨ ਕੱਟੇ ਜਾਂਦੇ ਹਨ ਅੰਜਫਿਰ ਟ੍ਰੈਫਿਕ ਪੁਲਿਸ ਨੇ ਗੁਰਦਾਸਪੁਰ ਵਿਖੇ ਅਜੇਹੇ ਬੁਲੇਟ ਮੋਟਰਸਾਈਕਲ ਚਾਲਕਾਂ ਦੇ ਖਿਲਾਫ ਖਾਸ ਮੁਹਿੰਮ ਸ਼ੁਰੂ ਕੀਤੀ ਪਟਾਕੇ ਮਾਰਨ ਵਾਲੇ ਬੁਲੇਟ ਮੋਟਰਸਾਈਕਲਾਂ ਤੇ ਹੋਰ ਅਧੂਰੇ ਦਸਤਾਵੇਜ਼ ਵਾਲੇ ਪੈਂਟ ਦੋ ਪਹੀਆ ਚਾਲਕਾਂ ਦੇ ਚਾਲਾਨ ਟ੍ਰੈਫਿਕ ਪੁਲਿਸ ਵੱਲੋਂ ਕੱਟੇ ਗਏ ਇਸ ਦੇ ਨਾਲ ਹੀ ਟ੍ਰੈਫਿਕ ਪੁਲਿਸ ਵੱਲੋਂ ਵੱਖ ਵੱਖ ਬਾਜ਼ਾਰਾਂ ਵਿੱਚ ਟ੍ਰੈਫਿਕ ਸਮੱਸਿਆ ਨੂੰ ਵਧਾਉਣ ਵਾਲੇ ਸੜਕਾਂ ਤੇ ਪੇਹ ਦੁਕਾਨਾਂ ਦੇ ਬੋਰਡ ਵੀ ਜ਼ਬਤ ਕੀਤੇ ਗਏ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ ਕਾਰਵਾਈ ਜੀ ਅੱਜ ਸਾਨੂੰ ਇਹ ਵਿੱਚੋਂ ਜਿਹੜਾ ਬਾਟਾ ਚੌਂਕ ਲਾਇਬ੍ਰੇਰੀ ਚੌਂਕ ਇਹ ਸਾਨੂੰ ਮਨ ਚੌਂਕ ਤੋਂ ਕਾਫੀ ਸ਼ਿਕਾਇਤਾਂ ਰੋਜ਼ ਆਉਂਦੀਆਂ ਸੀ ਵੀ ਇੱਥੇ ਟ੍ਰੈਫਿਕ ਦੀ ਸਮੱਸਿਆ ਬੜੀ ਐ ਤਾਂ ਅਸੀਂ ਮਾਨਯੋਗ ਐਸਐਸਪੀ ਸਾਹਿਬ ਦੀ ਹਦਾਇਤਾਂ ਅਨੁਸਾਰ ਜਿਹੜਾ ਐ ਉੱਥੇ ਜਾ ਕੇ ਉਹਨਾਂ ਨੂੰ ਸਾਈਡ ਤੇ ਕਰਾਇਆ ਆ ਜਿਹੜਾ ਰੋਂਗ ਪਾਰਕਿੰਗ ਸੀ ਉਹਨਾਂ ਦੇ ਚਲਾਨ ਕੀਤੇ ਆ ਔਰ ਇਹੜੀਆਂ ਨੂੰ ਸਾਈਡ ਸਾਈਡ ਤੇ ਕਰਾਇਆ ਆ ਉਹਨਾਂ ਨੂੰ ਦੱਸਿਆ ਕਿ ਪੀਲੀ ਲਾਈਨ ਤੋਂ ਪਰੇ ਰੱਖੋ ਪੀਲੀ ਲਾਈਨ ਤੋਂ ਅੰਦਰ ਪਾਰਕਿੰਗ ਕਰੋ ਤੇ ਤਾਂ ਜੋ ਟ੍ਰੈਫਿਕ ਦੀ ਸਮੱਸਿਆ ਨਾ ਆਵੇ ਬੋਰਡ ਜਿਹੜੇ ਆ ਉਹ ਵੀ ਆਪਣੇ ਪਿੱਛੇ ਰੱਖੋ ਇਹ ਦੁਕਾਨਦਾਰਾਂ ਨੇ ਬੋਰਡ ਲਾਏ ਹੁੰਦੇ ਆ ਉਹ ਵੀ ਗਾਂ ਵਧਾ ਕੇ ਲਾ ਦਿੰਦੇ ਆ ਉਹਦੇ ਨਾਲ ਵੀ ਸਮੱਸਿਆ ਆਂਦੀ ਆ ਇਸ ਕਰਕੇ ਅਸੀਂ ਅੱਜ ਇਹ ਦੋ ਤਿੰਨ ਬਾਜ਼ਾਰ ਜਿਹੜੇ ਸੀ ਸਾਫ਼ ਕਰਾਇਆ ਹੁਣ ਅਸੀਂ ਆ ਜੇ ਰੋਡ ਤੇ ਆ ਸਿੰਘ ਸਭਾ ਗੁਰਦੁਆਰਾ ਸਾਹਿਬ ਦੇ ਲਾਗੇ ਇੱਥੋਂ ਵੀ ਜਿਹੜਾ ਰੋਂਗ ਪਾਰਕਿੰਗ ਦੇ ਚਲਾਨ ਕੀਤੇ ਆ ਕੋਈ ਬੋਰਡ ਕਬਜ਼ੇ 'ਚ ਵੀ ਲਏ ਲੈ ਇਹ ਜੀ ਦੋ ਚਾਰ ਬੋਰਡ ਵੀ ਲਏ ਆ ਕਬਜ਼ੇ 'ਚ ਜਿਹੜੇ ਬਿਲਕੁਲ ਹੀ ਸੜਕ ਦੇ ਉੱਤੇ ਲਾਏ ਸੀ ਉਹ ਲਏ ਆ ਤੇ ਗੱਡੀਆਂ ਜਿਹੜੇ ਚਲਾਨ ਕੀਤੇਗੇ ਕਿ ਕਿਹੜੀਆਂ ਗੱਡੀਆਂ ਇਹਦਾ ਅੱਜ ਕੋਈ 60 65 ਦੇ ਕਰੀਬ ਚਲਾਨ ਜਿਹੜੇ ਆ ਕੀਤੇ ਬੁਲੇਟ ਹੋਣੇ ਦੇਖਿਆ ਹੀ ਬਹੁਤ ਤੇਜ਼ੀ ਨਾਲ ਪਟਾਕੇ ਮਾਰ ਰਿਆ ਜੀ ਕੀ ਕਾਰਵਾਈ ਕੀਤੀ ਗਈ ਉਹਦੇ ਉਹਨੂੰ ਆਪਣਾ ਉਹਦਾ ਚਲਾਨ ਕੀਤਾ ਜੀ ਸਲੈਂਸਰ ਚੇਂਜ ਦਾ ਨੰਬਰ ਦਾ ਨੰਬਰ ਪਲੇਟ ਦਾ ਉਹਦਾ ਚਲਾਨ ਕੀਤਾ ਉਹਨੂੰ ਬੌਂਡ ਕੀਤਾ ਜੀ ਸਰ ਉਹਦਾ ਐਪੀ ਦਿੱਤੀ ਜੀ ਸਲੈਂਸਰ ਅਦਾ ਆਦਮੀ ਕੀਤੀ ਹੈ ਜੀ ਉਹ ਸਲੈਂਸਰ ਲਾਏਗਾ ਤੇ ਫੇਰ ਹੀ ਉਹਨੂੰ ਵਾਪਸ ਦਾਂਗੇ ਤੇ ਲਗਾਤਾਰ ਜਾਰੀ ਰਹੇਗੀ ਸਰਵਈਏ ਲਗਾਤਾਰ ਜੀ ਲਗਾਤਾਰ ਮਾਨ ਜੋਗੇ ਐਸਐਸਪੀ ਸਾਹਿਬ ਦੀਆਂ ਸਖਤ ਮਤਲਬ ਨਿਰਦੇਸ਼ ਨੇ ਕਿ ਟ੍ਰੈਫਿਕ ਸਮੱਸਿਆ ਜਿਹੜੀ ਹੈ ਸ਼ਹਿਰ ਵਿੱਚ ਨਹੀਂ ਹੋਣੀ ਚਾਹੀਦੀ ਇਸ ਕਰਕੇ ਉਹਨੂੰ ਅਸੀਂ ਲਾਗੂ ਕਰਾ ਦੇ ਜਿੱਦਾਂ ਪਿੱਛੇ ਜੀ ਹਦਾਇਤ ਮਿਲੀ ਸੀ ਕਿ yellow line ਦੁਬਾਰਾ ਲਗਾਈ ਜਾਏ ਕਰਤਾ ਸ਼ੁਰੂ ਕਰ ਉਹ ਇਹੋ ਸਾਬ ਨੂੰ ਬੇਨਤੀ ਕੀਤੀ ਹੈ ਜੀ ਪੱਤਰ ਵੀ ਲਿਖਿਆ ਆ ਆਪਣੇ ਸਾਡੇ ਸੀਨੀਅਰ ਅਫਸਰਾਂ ਨੇ ਤੇ ਮਾਨਯੋਗ ਡੀਸੀ ਸਾਹਿਬ ਵੀ ਉਹਦੇ ਵਿੱਚ ਕਰ ਰਹੇ ਨੇ ਉਹ ਕੁਝ ਲਾਈਨ ਲੱਗੀ ਆ ਉਹ ਮਿਟ ਗਈ ਆ ਫਿਰ ਦੁਬਾਰਾ ਲਗਾ ਰਹੇ ਨੇ